ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੀ ਫੇਸਬੁੱਕ ਪ੍ਰੋਫਾਈਲ ਨੂੰ ਕਿੱਦਾਂ ਚੈੱਕ ਕਰਨਾ ਕਿ ਸਿਕਿਉਰ ਹੈ ਜਾਂ ਨਹੀਂ। ਜੇ ਨਹੀਂ ਹੈ ਤਾਂ ਆਪਾਂ ਉਹਨੂੰ ਸਿਕਿਉਰ ਕਰਾਂਗੇ। ਸਭ ਤੋਂ ਪਹਿਲਾਂ ਪ੍ਰੋਫਾਈਲ ਓਪਨ ਕੀਤੀ। ਪ੍ਰੋਫਾਈਲ ਓਪਨ ਕਰਨ ਤੋਂ ਬਾਅਦ ਤੁਸੀਂ ਸੈਟਿੰਗ ਐਂਡ ਪ੍ਰਾਈਵੇਸੀ ਤੇ ਜਾਣਾ, ਫਿਰ ਪ੍ਰਾਈਵੇਸੀ ਸੈਂਟਰ ਤੇ ਜਾਣਾ ਜੀ। ਕਲਿੱਕ ਕਰੋਗੇ, ਪ੍ਰਾਈਵੇਸੀ ਚੈੱਕਅਪ ਆਏਗਾ, ਉਹਦੇ ਤੇ ਕਲਿੱਕ ਕਰੋਗੇ ਦੁਬਾਰਾ, ਫਿਰ ਤੁਹਾਡੀ ਪ੍ਰੋਫਾਈਲ ਓਪਨ ਹੋ ਜਾਏਗੀ। ਪ੍ਰੋਫਾਈਲ ਨੂੰ ਓਪਨ ਕਰੋਗੇ। ਓਪਨ ਕਰਨ ਤੋਂ ਬਾਅਦ second option, how to keep your account secure, ਇਸ ਆਪਸ਼ਨ ਤੇ ਤੁਸੀਂ ਕਲਿੱਕ ਕਰਨਾ। ਮੇਰੀਆਂ ਆਲਰੇਡੀ ਜਿਹੜੀਆਂ ਸਾਰੀਆਂ ਸੈਟਿੰਗਸ ਔਨ ਹੈ, ਇਸ ਲਈ ਇਹਨੇ ਰਿਵਿਊ ਦੇ ਵਿੱਚ ਦੱਸ ਦਿੱਤਾ ਹੋਇਆ, ਰਿਵਿਊ ਦੀ ਆਪਸ਼ਨ ਆ ਜਾਏਗੀ। ਪਾਸਵਰਡ ਵੀ ਓਕੇ ਹੈ, ਅਥੈਂਟੀਕੇਸ਼ਨ ਵੀ ਔਨ ਹੈ ਤੇ ਅਲਰਟ ਵੀ ਜਾਰੀ ਹੈ। ਜਦੋਂ ਵੀ ਕੋਈ ਮੇਰਾ ਅਕਾਊਂਟ ਹੈਕ ਕਰੇਗਾ ਤਾਂ ਮੈਨੂੰ ਇਸ ਦਾ ਅਲਰਟ ਆ ਜਾਏਗਾ। ਤੇ ਇਸ ਲਈ ਮੈਂ ਇਹਨੂੰ ਰਿਵਿਊ ਕਰਾਂਗੀ। ਇੱਥੇ ਅਗਰ ਮੈਂ ਪਾਸਵਰਡ ਦੇਖਣਾ ਤੇ ਪਾਸਵਰਡ ਚੇਂਜ ਕਰਨਾ ਚਾਹੁੰਦੀ ਤਾਂ ਮੈਂ ਪਾਸਵਰਡ ਵੀ ਤੁਸੀਂ ਇਹਦੇ ਵਿੱਚ ਚੇਂਜ ਕਰ ਸਕਦੇ ਹੋ। ਕਰੰਟ ਪਾਸਵਰਡ ਜਿੱਦਾਂ ਕਿ ਤੁਸੀਂ ਆਪਣਾ ਲਗਾ ਕੇ ਉਹਦੇ ਵਿੱਚ ਫਿਲ ਕਰ ਸਕਦੇ ਹੋ। ਕਰੰਟ ਪਾਸਵਰਡ ਜਿਹੜਾ ਤੁਹਾਡਾ ਰਹੇਗਾ, ਉਹ ਲਗਾ ਸਕਦੇ ਹੋ। ਨਿਊ ਪਾਸਵਰਡ ਅਗਰ ਤੁਸੀਂ ਲਾਉਣਾ ਚਾਹੁੰਦੇ ਹੋ, ਨਿਊ ਪਾਸਵਰਡ ਵੀ ਇਹ 'ਚ ਫਿਲ ਕਰ ਸਕਦੇ ਹੋ। ਰੀਟਰਾਈ ਕਰਕੇ ਉਹਨੂੰ ਤੁਸੀਂ ਚੈੱਕ ਕਰ ਸਕਦੇ ਹੋ। ਪਰ ਮੈਂ ਇੱਥੇ ਪਾਸਵਰਡ ਵਗੈਰਾ ਕੋਈ ਵੀ ਚੇਂਜ ਨਹੀਂ ਕਰਨਾ ਚਾਹੁੰਦੀ ਹੈ ਨਾ, ਤੋ ਇਸ ਦੇ ਲਈ ਤੁਸੀਂ ਆ ਮੈਂ ਤੁਹਾਨੂੰ ਦਿਖਾ ਦੇਣੀ ਸਕਰੀਨ ਤੇ। ਅਗਰ ਤੁਸੀਂ ਪੁਰਾਣਾ ਪਾਸਵਰਡ ਫਿਲ ਕਰੋਗੇ, ਨਵਾਂ ਪਾਸਵਰਡ, ਫਿਰ ਉਹਨੂੰ ਰੀ-ਐਂਟਰ ਕਰਤਾ ਜੀ। ਰੀ-ਐਂਟਰ ਕਰਨ ਤੋਂ ਬਾਅਦ ਮੈਂ ਸੇਵ ਨਹੀਂ ਕਰਨਾ ਕਿਉਂਕਿ ਮੈਂ ਪਾਸਵਰਡ ਨਹੀਂ ਚੇਂਜ ਕਰਨਾ, ਮੇਰਾ ਆਲਰੇਡੀ ਪਾਸਵਰਡ ਸਿਕਿਉਰ ਹੈ। ਮੈਂ ਸਕਿਪ ਕਰਤਾ। ਸਕਰੀਨ ਅੱਗੇ ਅੱਗੇ ਆਪਣੇ ਕੋਲ ਸਕਰੀਨ ਆ ਗਈ। ਉਸ ਤੋਂ ਬਾਅਦ ਇੱਥੇ ਤੁਸੀਂ ਪਾਸਵਰਡ ਆਪਣਾ ਫਿਲ ਕਰ ਸਕਦੇ ਹੋ, ਰੀ-ਐਂਟਰ ਕਰ ਸਕਦੇ ਹੋ, ਪਰ ਮੈਂ ਪਾਸਵਰਡ ਚੇਂਜ ਨਹੀਂ ਕੀਤਾ, ਪਾਸਵਰਡ ਮੈਂ ਫਿਲ ਨਹੀਂ ਕਰਨਾ, ਇਸ ਲਈ ਮੈਂ ਸਕਰੀਨ ਨੂੰ ਪਿੱਛੇ ਲੈ ਕੇ ਚੱਲ ਜਾਵਾਂਗੀ ਜੀ। ਬੈਕ ਆਵਾਂਗੇ। ਬੈਕ ਆਉਣ ਤੋਂ ਬਾਅਦ ਅਥੈਂਟੀਕੇਸ਼ਨ ਔਨ, ਠੀਕ ਹੈ ਜੀ, ਨੈਕਸਟ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਇੱਥੇ ਇਹ ਆਪਸ਼ਨ ਆਏਗੀ ਆਪਣੇ ਕੋਲ, ਫੇਸਬੁੱਕ ਅਲਰਟ we on ਹੋਣਾ ਚਾਹੀਦਾ, ਈਮੇਲ ਐਡਰੈਸ we on ਹੋਣਾ ਚਾਹੀਦਾ, ਤਾਂ ਕਿ ਅਗਰ ਕੋਈ ਹੈਕ ਕਰਦਾ, ਕੁਝ ਵੀ ਛੇੜਖਾਨੀ ਕਰਦਾ, ਤਾਂ ਆਪਾਂ ਨੂੰ ਇਹਦੇ ਅਲਰਟ ਆ ਜਾਏ। ਤੇ ਇਹਨੇ ਆਪਸ਼ਨ ਵਿੱਚ ਦੱਸ ਦਿੱਤਾ ਹੈ ਕਿ ਤੁਹਾਡਾ ਪਾਸਵਰਡ ਵੀ ਓਕੇ ਹੈ, ਆਲ ਸੈੱਟ ਹੋ ਗਿਆ, ਸਾਰਾ ਕੁਝ ਆਪਣਾ ਸੈੱਟ ਹੋ ਗਿਆ। ਤਾਂ ਆਪਣਾ ਰਿਵਿਊ ਅਨਦਰ ਟੌਪਿਕ, ਮਤਲਬ ਉਹਨਾਂ ਨੇ ਦੱਸ ਦਿੱਤਾ ਕਿ ਅਨਦਰ ਟੌਪਿਕ ਤੁਸੀਂ ਰਿਵਿਊ ਕਰ ਸਕਦੇ ਹੋ। ਇੱਥੇ ਤੁਹਾਡਾ ਅਕਾਊਂਟ ਸਿਕਿਉਰ ਹੋ ਚੁੱਕਿਆ, ਤੁਹਾਡੇ ਅਕਾਊਂਟ ਨੂੰ ਜਲਦੀ ਕਿਤੇ ਕੋਈ ਵੀ ਹੈਕ ਨਹੀਂ ਕਰ ਪਾਊਗਾ। ਤਾਂ ਸਾਰੀਆਂ ਸੈਟਿੰਗਸ ਤੁਸੀਂ ਅਗਰ ਚੈੱਕ ਕਰਨੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਸਾਰੀਆਂ ਸੈਟਿੰਗਸ ਚੈੱਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਿਓ ਤੇ ਔਰ ਮੈਨੂੰ ਦੱਸਿਓ ਕਿ ਅੱਗੇ ਕਿਹੜਾ ਟੌਪਿਕ ਤੁਹਾਨੂੰ ਚਾਹੀਦਾ।